ਮੇਰੀ ਤਰਫੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਨਮਸਕਾਰ ਤੇ ਗੁੱਡ ਮਾਰਨਿੰਗ। ਇਹ ਵੀਡੀਓ ਪੰਜਾਬੀ ਭਾਸ਼ਾ 'ਚ ਹੈ। ਟਾਈਟਲ ਹੈ, ਕੀ ਡੋਂਕੀ ਲਾ ਕੇ ਤੁਹਾਨੂੰ ਵਿਦੇਸ਼ ਜਾਣਾ ਚਾਹੀਦਾ ਹੈ ਜਾਂ ਨਹੀਂ? ਦੇਖੋ, ਜਦ ਤੁਹਾਨੂੰ ਸਰਕਾਰ ਸਹੀ ਤਰੀਕਾ ਦੱਸਦੀ ਹੈ ਕਿ ਤੁਸੀਂ ਵਿਦੇਸ਼ ਵਿੱਚ ਆਸਾਨੀ ਨਾਲ ਜਾ ਸਕਦੇ ਜੀ, ਫਿਰ ਤੁਸੀਂ ਡੋਂਕੀ ਲਾ ਕੇ ਆਪਦੀ ਜ਼ਿੰਦਗੀ ਨੂੰ ਖਤਰੇ ਕਿਉਂ ਪਾਉਂਦੇ ਜੀ? ਘਰਦਿਆਂ ਦੀ ਜ਼ਮੀਨ ਕਿਉਂ ਵਿਕਵਾਉਂਦੇ ਜੀ? ਤੇ ਘਰਦਿਆਂ ਨੂੰ ਬਾਅਦ ਚ ਰੋਣ ਤੇ ਕਿਉਂ ਆਉਂਦੇ ਜੀ? ਦੇਖੋ, ਡੋਂਕੀ ਕਹਿਣਾ ਹੀ ਆਸਾਨ ਹੈ। ਡੋਂਕੀ ਰੂਟ ਦੇ ਉੱਤੇ ਅੱਜ ਕੱਲ੍ਹ ਲੋਕ 70 ਤੋਂ 80 ਲੱਖ ਰੁਪਇਆ ਲੈਂਦੇ ਨੇ। ਤੁਹਾਡੇ ਘਰਦਿਆਂ ਨੂੰ ਇੱਕ ਜਾਂ ਦੋ ਕਿੱਲੇ ਜ਼ਮੀਨ ਵੇਚਣੀ ਪੈਂਦੀ ਹੈ। ਪਰ ਜੇਕਰ ਤੁਸੀਂ ਬਾਹਰ ਜਾਣਾ ਹੀ ਹੈ, ਦੇਖੋ, ਤੁਸੀਂ ਭਾਰਤ ਵਿੱਚ ਘੱਟੋ ਘੱਟ 10+2 ਪਾਸ ਜ਼ਰੂਰ ਕਰ ਲਵੋ, ਕਿਉਂਕਿ ਬਾਹਰਲੇ ਦੇਸ਼ਾਂ 'ਚ ਜੇ ਤੁਸੀਂ 10+2 ਪਾਸ ਨਹੀਂ ਕੀਤੀ ਤਾਂ ਤੁਹਾਨੂੰ ਇੱਕ ਨੰਬਰ ਤੇ ਨਲਾਇਕ ਗਿਣਿਆ ਜਾਂਦਾ ਹੈ, ਕਿਉਂਕਿ ਬਾਹਰਲੇ ਦੇਸ਼ਾਂ 'ਚ 10+2 ਤੱਕ ਪੜ੍ਹਾਈ ਟੋਟਲੀ ਫ੍ਰੀ ਹੁੰਦੀ ਹੈ ਤੇ ਆਸਾਨੀ ਦੇ ਨਾਲ ਪਾਸ ਕਰਨਾ ਹੁੰਦਾ ਹੈ। ਨੰਬਰ ਦੂਜਾ ਕੀ ਹੈ ਕਿ ਤੁਸੀਂ ਇੱਥੇ ਆਸਾਨੀ ਦੇ ਨਾਲ, ਭਾਰਤ ਸਰਕਾਰ ਨੇ ਹਰ ਸ਼ਹਿਰ 'ਚ ਇੱਕ ਇੱਕ ਜਾਂ ਦੋ ਦੋ ITIs, ਜਿਹਦੀ ਫੁੱਲ ਫਾਰਮ ਹੁੰਦੀ ਹੈ ਇੰਡਸਟਰੀਅਲ ਟ੍ਰੇਨਿੰਗ ਇੰਸਟੀਚਿਊਟਸ, ਉਹ ਬਣਾਈਆਂ ਹੋਈਆਂ ਨੇ। ਪਰ ਅਕਸਰ ਕੀ ਹੁੰਦਾ ਹੈ, ਬਾਹਰ ਵਿਦੇਸ਼ਾਂ ਜਾ ਕੇ ਜਿਹੜੇ ਬੱਚੇ ਟੈਕਨੀਕਲ ਲਾਈਨ ਦੇ ਨੇ, ਉਹਨਾਂ ਨੂੰ ਤਨਖਾਹ ਡਬਲ ਮਿਲਦੀ ਹੈ। ਫੋਰ ਐਗਜ਼ਾਮਪਲ, ਜੇ ਤੁਸੀਂ ਵਿਦਿਆਰਥੀ ਦੇ ਤੌਰ ਤੇ ਕੈਨੇਡਾ ਜਾਂਦੇ ਜੀ, ਤੁਹਾਨੂੰ 16 ਡਾਲਰ ਪ੍ਰਤੀ ਘੰਟਾ ਤਨਖਾਹ ਮਿਲੂਗੀ। ਉਹੀ ਜੇ ਤੁਸੀਂ electrician, plumber, carpenter, welder, air conditioning mechanic, mason ਦੇ ਤੌਰ ਤੇ ਜਾਓਗੇ ਤੇ ਤੁਹਾਨੂੰ 35 ਤੋਂ 45 ਡਾਲਰ ਪ੍ਰਤੀ ਘੰਟਾ ਤਨਖਾਹ ਮਿਲਦੀ ਹੈ। ਇਹਨਾਂ 'ਚ ਕੋਰਸ ਸਿਰਫ 1 ਸਾਲ ਦਾ ਹੁੰਦਾ ਹੈ ਤੇ ਤੁਹਾਨੂੰ ਨੌਕਰੀ ਜਾਂ ਅਪ੍ਰੈਂਟਿਸਸ਼ਿਪ ਗੌਰਮੈਂਟ ਉਹ ਪਾਰਟਿਕੂਲਰ ITI education institution ਖੁਦ ਲਵਾਉਂਦੀ ਹੈ ਔਰ ਇਹਦੇ 'ਚ ਅੰਗਰੇਜ਼ੀ ਦੇ ਬੈਂਡ ਦੀ ਵੀ ਘੱਟ ਲੋੜ ਪੈਂਦੀ ਹੈ ਔਰ ਇਹਦੇ 'ਚ ਬਹੁਤਾ ਰੱਟਾ ਨਹੀਂ ਹੁੰਦਾ, ਇਹਦੇ 'ਚ ਕੰਮ ਪ੍ਰੈਕਟੀਕਲ ਸਿੱਖਣਾ ਹੁੰਦਾ ਹੈ। ਜੇਕਰ ਤੁਸੀਂ ਬਾਹਰ ਜਾਣਾ ਹੀ ਚਾਹੁੰਦੇ ਜੀ, ਤਾਂ ਤੁਸੀਂ ਕਿਸੇ ਵੀ ITI ਤੋਂ 1 ਸਾਲ ਦਾ ਜਾਂ 2 ਸਾਲ ਦਾ ਕੋਰਸ ਕਰੋ, 1 ਸਾਲ ਦੀ ਅਪ੍ਰੈਂਟਿਸਸ਼ਿਪ ਕਰੋ, ਫਿਰ ਤੁਸੀਂ ਸਮੇਤ ਪਰਿਵਾਰ ਵਿਦੇਸ਼ ਵਿੱਚ ਜਾਓ, ਤਾਂ ਕਿ ਤੁਹਾਨੂੰ ਉੱਥੇ ਤਨਖਾਹ ਵੀ ਚੰਗੀ ਮਿਲ ਸਕੇ, ਉੱਥੇ ਪੱਕੇ ਤੌਰ ਤੇ ਰਹਿਣ ਦੀ ਵੀ ਤੁਹਾਨੂੰ ਆਗਿਆ ਮਿਲ ਸਕੇ ਤੇ ਤੁਹਾਡੇ ਘਰਦਿਆਂ ਦੇ ਫਾਈਨੈਂਸ਼ੀਅਲ ਹੈਲਪ ਹੋ ਸਕੇ ਤੇ ਤੁਹਾਡੀ ਮਦਦ ਕੀਤੀ ਜਾ ਸਕੇ। ਵਧੇਰੇ ਜਾਣਕਾਰੀ ਵਾਸਤੇ ਉੱਪਰ ਦਿੱਤੇ ਗਏ ਫੋਨ ਨੰਬਰਾਂ ਤੇ ਮੰਡੇ ਟੂ ਫਰਾਈਡੇ ਸਾਡੇ ਨਾਲ ਸੰਪਰਕ ਕਰੋ, between 10 AM to 5 PM. Thank you very much. Stay connected with us.